ਮਾਛੀਵਾੜਾ ਸਾਹਿਬ ਨੇੜੇ ਪਿੰਡ ਸ਼ਤਾਬਗਡ਼੍ਹ ਵਿੱਚ ਪੰਚਾਇਤੀ ਜ਼ਮੀਨ ਤੇ ਲੱਗੇ ਦਰੱਖਤ ਪੱਟਣ ਨੂੰ ਲੈ ਕੇ ਦੋ ਧਿਰਾਂ ਵਿੱਚ ਖੂਨੀ ਝੜਪ ਹੋਈ ਹੈ, ਜਿਸ ਵਿੱਚ ਮਨਜੀਤ ਸਿੰਘ ਅਤੇ ਜਤਿੰਦਰ ਸਿੰਘ ਜ਼ਖਮੀ ਹੋ ਗਏ ਨੇ। ਪਿੰਡ ਦੇ ਸਾਬਕਾ ਸਰਪੰਚ ਬੂਟਾ ਸਿੰਘ ਨੇ ਦੱਸਿਆ ਕਿ ਪੰਚਾਇਤੀ ਜ਼ਮੀਨ ਵਿੱਚ ਕਰੀਬ 50 ਤੋਂ ਵੱਧ ਬੂਟੇ ਪਾਪੂਲਰ ਦੇ ਲੱਗੇ ਹੋਏ ਨੇ, ਜਿਨ੍ਹਾਂ ਨੂੰ ਪਿੰਡ ਦੇ ਇੱਕ ਪਰਿਵਾਰ ਵੱਲੋਂ ਪੱਟਣੇ ਸ਼ੁਰੂ ਕਰ ਦਿੱਤੇ। ਇਸ ਪੰਚਾਇਤੀ ਜ਼ਮੀਨ ਵਿੱਚ ਲੱਗੇ ਦਰੱਖਤਾਂ ਨੂੰ ਪੱਟਣ ਤੋਂ ਰੋਕਣ ਲਈ ਜਦੋਂ ਉਹ ਮੌਕੇ ਤੇ ਗਏ ਤਾਂ ਉਹ ਨਾ ਰੁਕੇ। ਉਹਨਾਂ ਇਸ ਸੰਬੰਧੀ ਪਿੰਡ ਦੇ ਪੰਚਾਇਤ ਸਕੱਤਰ ਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਕਿ ਇਹਨਾਂ ਦਰੱਖਤਾਂ ਦੀ ਕਟਾਈ ਰੋਕੀ ਜਾਵੇ। ਉਹਨਾਂ ਦੱਸਿਆ ਕਿ ਜਦੋਂ ਪਿੰਡ ਦਾ ਪੰਚਾਇਤ ਸਕੱਤਰ ਦਰੱਖਤ ਪੁੱਟਣ ਵਾਲਿਆਂ ਦਾ ਮੌਕਾ ਦੇਖਣ ਪੁੱਜਾ ਤਾਂ ਦਰੱਖਤ ਪੁੱਟਣ ਵਾਲਿਆਂ ਨੇ ਉਹਨਾਂ ਨਾਲ ਗਾਲੀ ਗਲੋਚ ਸ਼ੁਰੂ ਕਰ ਦਿੱਤਾ। ਸਾਬਕਾ ਸਰਪੰਚ ਬੂਟਾ ਸਿੰਘ ਨੇ ਦੋਸ਼ ਲਗਾਇਆ ਕਿ ਪਿੰਡ ਦੇ ਵਾਸੀ ਦੀਦਾਰ ਸਿੰਘ ਅਤੇ ਮਨਜੀਤ ਸਿੰਘ ਮੌਕੇ ਵੱਲ ਆ ਰਹੇ ਸਨ ਤਾਂ ਦਰੱਖਤ ਪੁੱਟਣ ਵਾਲਿਆਂ ਨੇ ਉਹਨਾਂ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ, ਕਿਹੜਾ ਪਿੰਡ ਆ?
ਮੇਰਾ ਨਾਮ ਜਤਿੰਦਰ ਸਿੰਘ, ਸਨ of ਧਿਆਨ ਸਿੰਘ, ਵਾਸੀ ਪਿੰਡ ਸ਼ਤਾਬਗਡ਼੍ਹ।
ਕੀ ਮਾਮਲਾ ਜਿਹੜਾ ਤੁਹਾਡਾ ਹੈਗਾ ਲੜਾਈ ਝਗੜੇ ਦਾ?
ਇਹ ਜੀ ਮਾਮਲਾ ਮੈਂ 7-8 ਸਾਲ ਤੋਂ ਮੈਂ ਲੁਧਿਆਣੇ ਗ੍ਰੰਥੀ ਸਿੰਘ ਦੀ ਡਿਊਟੀ ਕਰ ਰਿਹਾ ਤੇ ਆਪਣੇ ਜਿਹੜੇ ਮਨਜੀਤ ਸਿੰਘ ਨੇ, ਇਹ ਵੀ ਗ੍ਰੰਥੀ ਸਿੰਘ ਨੇ, ਤੇ ਆਪਣੇ ਦੀਦਾਰ ਸਿੰਘ, ਇਹ ਵੀ ਗ੍ਰੰਥੀ ਸਿੰਘ ਹੈ ਜੀ। ਗੁਰਨਾਮ ਸਿੰਘ ਸਨ of Ajmer Singh, ਇਹ ਵੀ ਗ੍ਰੰਥੀ ਸਿੰਘ ਹੈ ਜੀ। ਇਹ ਮੇਰੇ ਤੋਂ ਪਹਿਲਾਂ ਹੀ ਰੰਜਿਸ਼ ਰੱਖਦੇ ਸੀ, ਜਦੋਂ ਮੈਂ ਡਿਊਟੀ ਕਰਦਾ ਜਾਂ ਕੋਈ ਪ੍ਰੋਗਰਾਮ ਕਰਦੇ ਸੀਗੇ, ਤੇ ਮੇਰੇ ਨਾਲ ਸ਼ੁਰੂ ਤੋਂ ਰੰਜਿਸ਼ ਰੱਖਦੇ ਆ ਰਹੇ ਨੇ।
ਕਿਸ ਕਾਰਨ?
ਕਿ ਮੰਨ ਲਓ ਵੈਸੇ ਜਿੱਦਾਂ ਪਾਠੀ ਸਿੰਘ ਆਪਾਂ ਜਾਂ ਕੋਈ ਪ੍ਰੋਗਰਾਮ ਕਰਦੇ ਜਾਂ ਕੋਈ ਡਿਊਟੀ, ਰੰਜਿਸ਼ ਰੱਖਦੇ ਨੇ ਕੋਈ ਨਾ ਕੋਈ ਲੜਾਈ ਝਗੜਾ। ਫਿਰ ਮੈਂ ਆਪਣਾ 1 ਤਰੀਕ ਨੂੰ ਆਇਆ ਜੀ ਆਪਣਾ ਇੱਥੇ ਪਿੰਡ ਵਿੱਚ ਸ਼ਤਾਬਗਡ਼੍ਹ ਆਪਣਾ ਕੰਮ ਕਾਰ ਸ਼ੁਰੂ ਕਰਨ ਵਾਸਤੇ, ਤੇ ਜਿੱਥੇ ਮੈਂ ਬਰਾਂਡਾ ਪਾ ਰਿਹਾ ਸੀ ਉਹਦੇ ਨਾਲ ਮੈਂ ਪਪੂਲਰ ਲਾਏ ਸੀ 4-5 ਸਾਲ ਤੋਂ, ਤਾਂ ਉਹ ਪਟਾ ਰਿਹਾ ਸੀਗਾ। ਤਾਂ ਕੱਲ ਮਨਜੀਤ ਸਿੰਘ ਤੇ ਦੀਦਾਰ ਸਿੰਘ ਤੇ ਬੂਟਾ ਸਿੰਘ ਸਰਪੰਚ, ਠੀਕ ਹੈ ਜੀ, ਇਹ ਆਏ ਨੇ, ਘਰਦਿਆਂ ਨੂੰ ਗਾਲੀ ਗਲੋਚ ਕਰਕੇ ਗਏ ਨੇ, ਵੀਡੀਓ ਬਣਾ ਕੇ ਗਏ ਨੇ ਜੀ। ਤਾਂ ਘਰਦਿਆਂ ਨੇ ਮੈਨੂੰ ਦੱਸਿਆ ਜੀ, ਮੈਂ ਇੱਟਾਂ ਲੈਣ ਗਿਆ ਸੀਗਾ। ਤੇ ਅੱਜ ਜਦੋਂ BDO ਸਾਹਿਬ ਮੌਕੇ ਤੇ ਆਏ ਨੇ ਜੀ, ਮੌਕਾ ਦੇਖ ਰਹੇ ਸੀਗੇ, ਇਹ ਬੂਟਾ ਸਿੰਘ, ਮਨਜੀਤ ਸਿੰਘ, ਗੁਰਨਾਮ ਸਿੰਘ, ਇਹਨਾਂ ਨੇ ਆ ਕੇ ਮੰਨ ਲਓ ਗਾਲੀ ਗਲੋਚ ਫਿਰ ਕਰਨਾ ਸ਼ੁਰੂ ਕੀਤਾ। ਗਾਲੀ ਗਲੋਚ ਕਰਦੇ ਸਮੇਂ ਸਾਡੀ ਹੱਥੋਂ ਪਾਈ ਹੋਈ। ਨਾ ਇਹਨਾਂ ਨੇ ਮੇਰੇ ਕੋਈ ਸੱਟ ਮਾਰੀ ਹੈ ਕਿਰਚ ਕੁਰਚ, ਨਾ ਮੈਂ ਇਹਨਾਂ ਦੇ ਮਾਰੀ ਹੈ। ਠੀਕ ਹੈ ਜੀ, ਝਗੜਾ ਕਰਦਿਆਂ ਇੱਟਾਂ ਤੇ ਗਿਰ ਪਏ ਨੇ, ਮੈਂ ਵੀ ਇੱਟਾਂ ਤੇ ਗਿਰਿਆ, ਮੇਰੇ ਵੀ ਇਹਨਾਂ ਦਾ ਕੜਾ ਲੱਗਿਆ ਜੀ। ਕੋਈ ਨਾਰਮਲ ਲੜਾਈ ਹੋਈ ਹੈ। ਠੀਕ ਹੈ ਜੀ, ਤੇ ਜਾਣੀ ਕਿ ਗਲਤ ਬੋਲਦੇ ਆ। ਠੀਕ ਹੈ, ਜਿਹੜਾ ਮਨਜੀਤ ਸਿੰਘ ਹੈ।
ਜਿਹੜੇ ਤੁਸੀਂ ਪਾਪੂਲਰ ਲਾਏ ਨੇ, ਉਹ ਤੁਸੀਂ ਆਪਣੀ ਜ਼ਮੀਨ 'ਚ ਲਾਏ ਨੇ, ਪੰਚਾਇਤੀ?
ਹਾਂਜੀ, ਨਹੀਂ, ਇਹ ਪੰਚਾਇਤੀ ਜ਼ਮੀਨ 'ਚ ਹੈ ਜੀ। ਸਾਰਿਆਂ ਦੇ 130 ਘਰ ਨੇ ਜੀ ਆਪਣੇ ਕਲੋਨੀ ਦੇ ਵਿੱਚ।
ਸ਼ਤਾਬਗੜ੍ਹ।
ਦੀਦਾਰ ਸਿੰਘ ਨੇ ਆਪਣੇ ਘਰੋਂ ਵੀ ਪਟਾਏ ਨੇ, ਹੋਰ ਵੀ ਘਰਾਂ ਦੇ ਕਈਆਂ ਨੇ ਆਪਣੇ ਪੱਟੇ ਨੇ ਜੀ ਪਪੂਲਰ। ਤੇ ਅਸੀਂ ਵੀ ਆਪਣੇ ਮੰਨ ਲਓ ਬਰਾਂਡਾ ਪਾਉਣ ਵਾਸਤੇ ਆਪਾਂ ਉਹ ਪਪੂਲਰ ਪਟਾ ਲਏ ਨੇ ਜੀ। ਠੀਕ ਹੈ, ਜਿਹੜਾ ਮਨਜੀਤ ਸਿੰਘ ਜੀ ਤੇ 306 ਦਾ ਪਰਚਾ ਜੀ। ਠੀਕ ਹੈ, ਇੱਕ ਹੋਰ ਪਰਚਾ ਜੀ। ਜਿਹੜਾ ਆਪਣੇ ਬੂਟਾ ਸਿੰਘ ਸਰਪੰਚ ਹੈ ਜੀ, ਜਿਹੜੇ ਸਾਡੇ ਸਰਪੰਚ ਸਾਹਿਬ ਸੀ ਧਰਮਪਾਲ ਸਿੰਘ, ਉਹਨਾਂ ਨੇ ਸੁਸਾਈਡ ਇਹਨਾਂ ਕਰਕੇ ਕੀਤਾ ਜੀ। ਜੋ ਵੀ ਉਹ ਬਿਆਨ ਹੋਏ ਨੇ ਇਹਨਾਂ ਦੇ ਪਰ ਸਭ ਕੁਝ ਹੋਇਆ ਹੈ। ਪਰ ਇਹ ਜਦੋਂ ਵੀ ਆਣਾ ਗਲਤ ਗਾਲੀ ਗਲੋਚ ਕਰਨਾ, ਜਾਂ ਜਦੋਂ ਆਪਣੇ ਵੀਡੀਓ ਸਾਹਿਬ ਆ ਗਏ ਨੇ ਜੀ, ਉਹ ਮੌਕਾ ਦੇਖ ਰਹੇ ਨੇ, ਇਹਨਾਂ ਦਾ ਆਉਣ ਦਾ ਮਤਲਬ ਹੀ ਨਹੀਂ ਸੀ ਜੀ। ਵੀਡੀਓ ਸਾਹਿਬ ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ, ਠੀਕ ਹੈ, ਜੋ ਵੀ ਸਾਡੇ ਤੇ ਬਣਦੀ ਕਾਰਵਾਈ ਕਰਨ। ਇਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ 25 ਤਰੀਕ ਨੂੰ, ਅਸੀਂ ਵੀ ਦੇ ਕੇ ਆਏ, ਪਰ ਜੋ ਵੀ ਹੈਗੀ ਵੀਡੀਓ ਸਾਹਿਬ ਸਾਡੇ ਤੇ ਕਰਨ ਕਾਰਵਾਈ, ਪਰ ਇਹਨਾਂ ਦਾ ਕੋਈ ਬੋਲਣ ਦਾ ਫਰਜ਼ ਨਹੀਂ ਜਾਂ ਸਾਡੇ ਆ ਕੇ ਘਰੇ ਬੋਲਣ ਦਾ, ਗਾਲੀ ਗਲੋਚ ਕਰਨ ਦਾ ਜੀ।
ਜੇ ਆਪਾਂ ਗੱਲ ਕਰੀਏ, ਵੀਡੀਓ ਜਦੋਂ ਗਏ ਨੇ ਉੱਥੇ ਤੁਹਾਡੇ ਇੱਥੇ ਸੈਕਟਰੀ ਸਾਹਿਬ ਗਏ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ ਵੀ?
ਹਾਂਜੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ ਜੀ। ਉਹਨਾਂ ਨੂੰ ਵੀ ਦੱਸਿਆ ਸੀ 130 ਘਰ ਨੇ ਜੀ, ਪਰ ਇਹਨਾਂ ਦਾ ਉੱਥੇ ਆਉਣ ਦਾ ਮਤਲਬ ਨਹੀਂ ਸੀ ਜਾਂ ਉੱਥੇ ਗਾਲੀ ਗਲੋਚ ਕਰਨਾ।
ਸਾਰਾ ਪਿੰਡ ਹੀ ਤੁਹਾਡਾ ਪਾਪੂਲਰ ਲਾ ਰਿਹਾ?
ਹਾਂਜੀ, ਪਪੂਲਰ ਜਿਹੜੇ ਆਪਣੇ ਡੇਰੇ 'ਚ ਨੇ, ਕਈ ਦਰਖਤ ਲੱਗਦੇ, ਕਈਆਂ ਦੇ ਡੇਕਾਂ ਲੱਗੀਆਂ, ਕਈਆਂ ਦੇ ਪਪੂਲਰ ਲੱਗੇ ਨੇ। ਆਪਣੀ ਲੋੜ ਮੁਤਾਬਕ ਸਾਰੇ ਪਟਾ ਲੈਂਦੇ ਨੇ, ਸਾਰਿਆਂ ਨੇ ਪਟਾਏ ਨੇ ਕਈ ਘਰਾਂ 'ਚ।
ਤੇ ਹੁਣ ਮੰਗ ਕੀ ਕਰ?
ਸਾਡੇ ਤੇ ਇਕੱਲਿਆਂ ਤੇ ਕਿਉਂ? ਆਪੇ ਹੀ ਹੈ ਜੀ, ਜੋ ਵੀ ਇਨਸਾਫ ਚਾਹੀਦਾ ਸਾਨੂੰ। ਠੀਕ ਹੈ, ਗਾਲੀ ਗਲੋਚ ਜੋ ਵੀ ਕੀਤਾ ਇਹਨਾਂ ਦਾ। ਬਾਕੀ ਅਸੀਂ ਜੇ ਕੋਈ ਵੀ ਕਿਰਚ ਨਹੀਂ ਮਾਰੀ ਜੀ ਜਾਂ ਕੋਈ ਵੀ ਇਦਾਂ ਦਾ ਕੁਝ ਨਹੀਂ ਹੋਇਆ।
ਮੈਂ ਭਾਈ ਦੀਦਾਰ ਸਿੰਘ, ਪਿੰਡ ਸ਼ਤਾਬਗਡ਼੍ਹ ਜੀ। ਸਰ, ਸਾਡੇ ਪਿੰਡ ਪੰਚਾਇਤ ਦੀ ਜ਼ਮੀਨ ਹੈ ਜੀ। ਉਹਦੇ ਵਿੱਚ ਪੰਚਾਇਤ ਦੇ ਲਗਭਗ 60-70 ਪਾਪੂਲਰ ਲੱਗੇ ਆ ਤੇ ਪੰਚਾਇਤ ਨੇ ਵਾਤਾਵਰਨ ਸ਼ੁੱਧਤਾ ਵਾਸਤੇ ਕਈ ਪੌਦੇ ਲਗਾਏ ਆ ਜੀ। ਤੇ ਸਾਡੇ ਪਿੰਡ ਦਾ ਇੱਕ ਬੰਦਾ ਜੀ ਲਾਭ ਸਿੰਘ ਅਤੇ ਉਹਦਾ ਪਰਿਵਾਰ, ਜਿਨ੍ਹਾਂ ਨੇ ਚੋਰੀ ਪੰਚਾਇਤ ਦੇ ਬੂਟੇ 60-70 ਬੂਟਿਆਂ ਦਾ ਕਤਲ ਕਰ ਦਿੱਤਾ ਜੀ, ਪਟਾ ਦਿੱਤੇ ਗਏ ਜੀ। ਤੇ ਇਸ ਸੰਬੰਧਿਤ ਅਸੀਂ ਪਹਿਲੇ ਚੌਂਕੀ ਇਤਲਾਹ ਕੀਤੀ, ਉਸ ਤੋਂ ਬਾਅਦ ਅਸੀਂ ਥਾਣੇ ਆ ਕੇ ਇਤਲਾਹ ਕੀਤੀ ਤੇ ਸਾਨੂੰ ਜੋ ਸਾਡਾ ਅਧਿਕਾਰਤ ਪ੍ਰਬੰਧਕ ਸੀਗਾ, ਉਹਨਾਂ ਵੱਲੋਂ ਵੀ ਸਾਨੂੰ ਇੱਕ ਚਿੱਠੀ ਲਿਖ ਕੇ ਦਿੱਤੀ ਗਈ, ਐਪਲੀਕੇਸ਼ਨ ਲਿਖ ਕੇ ਦਿੱਤੀ ਗਈ ਕਿ ਜਾ ਕੇ ਤੁਸੀਂ ਥਾਣੇ ਦੇ ਦਿਓ। ਅਸੀਂ ਉਹ ਥਾਣੇ ਦਿੱਤੀ ਤੇ ਥਾਣੇ ਵਾਲੇ SHO ਸਾਹਿਬ ਕਹਿੰਦੇ ਹੈ ਕਿ ਇਹ ਜ਼ਮੀਨ ਦਾ ਪਤਾ ਨਹੀਂ ਕਿਸ ਦੀ ਹੈ। ਅਸੀਂ ਆਖਿਆ ਭਾਈ, ਜੇ ਤੁਸੀਂ ਸਾਡੇ ਤੋਂ ਕੋਈ ਹਲਫੀਆ ਬਿਆਨ ਵੀ ਲੈਣਾ, ਇਹ ਜ਼ਮੀਨ ਪੰਚਾਇਤ ਦੀ ਹੈ। ਜੇਕਰ ਤੁਹਾਨੂੰ ਕੋਈ ਡਾਊਟ ਹੈ, ਅਸੀਂ ਲਿਖ ਕੇ ਦਿੰਦੇ ਹਾਂ। ਜੇ ਲਾਭ ਸਿੰਘ ਦੀ ਜ਼ਮੀਨ ਨਿਕਲੀ ਤਾਂ ਸਾਡੇ ਤੇ ਜਿਹੜਾ ਮਰਜ਼ੀ ਪਰਚਾ ਦਰਜ ਕਰ ਦਿਓ ਜੀ। ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ SHO ਨੂੰ ਮਾਇਆ ਚੜ੍ਹੀ ਹੈ, ਕਿਉਂਕਿ ਉਹ ਮਾਇਆ ਦਾ ਹੀ ਭੁੱਖਾ ਹੈ ਜੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਗੇੜਾ ਮਾਰਿਆ ਜੀ। ਤੇ ਅੱਜ ਪੰਚਾਇਤ ਸੈਕਟਰੀ ਅਤੇ ਉਹਨਾਂ ਦੇ ਨਾਲ ਹੋਰ ਕਰਮਚਾਰੀ ਮੌਕਾ ਦੇਖਣ ਗਏ ਪਿੰਡ ਵਿੱਚ। ਉਹਨਾਂ ਨੇ ਸਾਨੂੰ ਫੋਨ ਕੀਤਾ ਤੇ ਅਸੀਂ ਜਾ ਕੇ ਮੌਕਾ ਦਿਖਾਉਣਾ ਚਾਹਿਆ। ਅਸੀਂ ਰਸਤੇ 'ਚ ਜਾ ਰਹੇ ਸੀ, ਇੰਨੇ ਨੂੰ ਲਾਭ ਸਿੰਘ ਦੇ ਉਹਨਾਂ ਦੇ ਵਗੈਰਾ ਪੁੱਤਰਾਂ ਨੇ ਤੇ ਦੋ ਭਤੀਜਿਆਂ ਨੇ ਸਾਡੇ ਤੇ ਹਮਲਾ ਕਰ ਦਿੱਤਾ ਅਚਨਚੇਤ, ਤੇ ਜਿਸ ਤੇ ਉਹਨਾਂ ਨੇ ਮਨਜੀਤ ਸਿੰਘ ਦੇ ਬਹੁਤ ਡੂੰਘੀਆਂ ਸੱਟਾਂ ਮਾਰੀਆਂ ਤੇਜ਼ ਹਥਿਆਰਾਂ ਦੇ ਨਾਲ। ਤੇ ਇਹਨਾਂ ਨੇ ਇੰਨੀ ਗੁੰਡਾਗਰਦੀ ਕੀਤੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਹੈ ਕਿ ਭਾਈ ਇਹਨਾਂ ਦੇ ਉੱਪਰ ਜੋ ਇਹਨਾਂ ਬੂਟੇ ਪੁੱਟੇ ਹਨ, ਜੋ ਇਹਨਾਂ ਨੇ ਮਨਜੀਤ ਸਿੰਘ ਅਤੇ ਸਾਡੇ ਤੇ ਅਚਨਚੇਤ ਹਮਲਾ ਕੀਤਾ, ਜਾਨਲੇਵਾ ਹਮਲਾ ਕੀਤਾ, ਇਸ ਸੰਬੰਧੀ ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਤਾਂ ਜੋ ਅੱਗੇ ਤੋਂ ਕੋਈ ਅਜਿਹਾ ਨਾ ਕਰੇ।
ਆਫਿਸ ਦੇ ਅਧਿਕਾਰੀ ਤੁਹਾਡੇ ਨਾਲ ਸੀ, ਕੀ ਨਾਮ ਉਹਨਾਂ ਦਾ?
ਕੁਲਦੀਪ ਸਿੰਘ ਸੈਕਟਰੀ ਹੈ ਜੀ ਸਰ।
ਉਹਨਾਂ ਦੇ ਮੌਜੂਦਗੀ ਵਿੱਚ ਹਮਲਾ ਹੋਇਆ?
ਜੀ ਜੀ, ਹਾਂਜੀ, ਸਰਪੰਚ ਸਾਹਿਬ ਵੀ ਨਾਲ ਸੀ ਜੀ।
ਤੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਉਹ ਸਵੇਰੇ ਕਰਨਗੇ ਜੀ, ਕਹਿੰਦੇ ਸਵੇਰੇ ਲਿਖ ਕੇ ਲਾਵਾਂਗੇ ਨਾਲ ਜੀ।
ਹੁਣ ਜਿਹੜੇ ਇੱਥੇ ਦਾਖਲ ਨੇ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਭਾਈ ਮਨਜੀਤ ਸਿੰਘ ਹੈ ਜੀ।
ਕੀ ਹੈ, ਕਿਵੇਂ ਪੋਜੀਸ਼ਨ ਉਹਨਾਂ ਦੀ?
ਮਨਜੀਤ ਪੋਜੀਸ਼ਨ ਬਹੁਤ ਬੁਰੀ ਹੈ ਜੀ, ਸੀਰੀਅਸ ਹੈ ਜੀ ਬਹੁਤ। ਤੇ ਡਾਕਟਰ ਸਾਹਿਬ ਨੇ ਰਾਏ ਦਿੱਤੀ ਕਿ ਭਾਈ ਇਹਨਾਂ ਨੂੰ ਅਸੀਂ ਰੈਫਰ ਕਰ ਰਹੇ ਚੰਡੀਗੜ੍ਹ, ਤੇ ਦੇਖੋ ਹੁਣ ਕੀ ਬਣਦਾ ਜੀ ਅੱਗੇ।
ਮੇਰਾ ਨਾਮ ਬੂਟਾ ਸਿੰਘ, ਸਰਪੰਚ ਜੀ ਪਿੰਡ ਸ਼ਤਾਬਗਡ਼੍ਹ। ਇਹ ਮਾਮਲਾ ਸਰ ਕੱਲ ਦਾ ਹੋਇਆ ਜੀ, 25 ਤਰੀਕ ਦਾ। 25 ਤਰੀਕ ਨੂੰ ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਲਾਭ ਸਿੰਘ ਨੇ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਕੋਈ 70-80 ਬੂਟੇ ਪਾਪੂਲਰ ਦੇ ਵੱਢ ਦਿੱਤੇ ਨੇ। ਅਸੀਂ ਜਾ ਕੇ ਮੌਕਾ ਦੇਖਿਆ ਜੀ, ਅਸੀਂ ਵੀਡੀਓ ਬਣਾਈ ਉਹਨਾਂ ਦੀ ਸਾਰਿਆਂ ਦੀ, ਦੇਖਿਆ ਬਹੁਤ ਜ਼ਿਆਦਾ ਤਗੜਾ ਨੁਕਸਾਨ ਹੋਇਆ ਸੀ। ਅਸੀਂ ਫਿਰ ਚੌਂਕੀ ਇੰਚਾਰਜ ਨੂੰ ਫੋਨ ਕਰਿਆ ਜੀ, ਉਹਨਾਂ ਨੂੰ ਇਤਲਾਹ ਦਿੱਤੀ। ਫਿਰ ਅਸੀਂ ਸਾਡਾ ਸੰਦੀਪ ਜੇਈ ਹੈ ਜੀ, ਨਾਲੇ ਜੇਈ ਹੈ ਜੀ, ਨਾਲੇ ਸਾਡੀ ਪੰਚਾਇਤ ਦਾ ਪ੍ਰਬੰਧਕ ਹੈ ਉਹ। ਫਿਰ ਅਸੀਂ ਉਹਨਾਂ ਨੂੰ ਮੈਂ ਫੋਨ ਕਰਿਆ, ਉਹਨਾਂ ਦੇ ਫੋਨ ਤੋਂ ਬਾਅਦ 'ਚ ਫਿਰ ਉਹਨਾਂ ਨੇ ਮੈਨੂੰ ਚਿੱਠੀ ਲਿਖ ਕੇ ਦਿੱਤੀ ਆਪਣੇ ਵੱਲੋਂ, ਆਪਣੀ ਮੋਹਰ ਲਾ ਕੇ ਪ੍ਰਬੰਧਕ ਦੀ ਦਿੱਤੀ। ਉਹ ਚਿੱਠੀ ਉਹਨਾਂ ਦੀ ਇੱਕ ਦਰਖਾਸਤ, ਇੱਕ ਸਾਡੀ ਪੰਚਾਇਤ ਵੱਲੋਂ ਦਰਖਾਸਤ ਜੀ, ਸਾਰੇ ਪੰਚਾਂ ਵੱਲੋਂ ਵਿੱਚ ਸਰਪੰਚਾਂ ਵੱਲੋਂ, ਉਹ ਅਸੀਂ ਥਾਣੇ ਦੇ ਵਿੱਚ ਦਿੱਤੀ ਹੈ ਜੀ। ਆ ਥਾਣੇ 'ਚੋਂ ਅਸੀਂ ਐਸਐਚਓ ਸਾਹਿਬ ਨੂੰ ਰਾਤ ਵੀ ਕਿਹਾ ਸੀ, ਅਸੀਂ ਕਿਹਾ ਸਰ ਵੀ ਇੱਦਾਂ ਇੱਦਾਂ ਗੱਲ ਹੈ ਵੀ ਪੂਲਰ ਵੱਢ ਹੋ ਗਏ ਨੇ, ਵੀ ਰਾਤੋਂ ਰਾਤ ਪੂਲਰ ਚੱਕ ਹੋ ਜਾਣੇ ਨੇ। ਜਾਣੀ ਰਾਤੋਂ ਰਾਤ ਤਾਂ ਨਹੀਂ ਚੱਕ ਹੋਏ, ਸਵੇਰੇ ਉਹਨਾਂ ਨੇ ਪਾਪੂਲਰਾਂ ਦੇ ਟੋਟੇ ਕਰਕੇ ਰੱਖੇ ਸੀਗੇ, ਰਾਤ ਨਹੀਂ ਸੀ ਕਰੇ ਸੀਗੇ। ਪਰ ਸਾਡੇ ਕਹਿਣ ਦੇ ਉੱਪਰ ਵੀ ਨਾ ਤਾਂ ਜੀ ਐਸਐਚਓ ਸਾਹਿਬ ਨੇ ਕੋਈ ਰਾਤ ਗੇੜਾ ਮਾਰਿਆ, ਤਾਂ ਇੰਚਾਰਜ ਸਾਹਿਬ ਤੇ ਸਾਡਾ ਉਹਨਾਂ ਦੇ ਕੋਈ ਮਰਗਤ ਹੋਈ ਸੀ ਰਿਸ਼ਤੇਦਾਰੀ 'ਚ, ਉਹ ਤਾਂ ਵਿਚਾਰੇ ਹੈ ਹੀ ਨਹੀਂ ਸੀ ਇੱਥੇ। ਸਵੇਰੇ ਮੁਨਸ਼ੀ ਸਾਹਿਬ ਆਏ ਨੇ ਜੀ 10-11 ਕੁ ਵਜੇ, ਉਹਨਾਂ ਨੇ ਲੇਬਰ ਹਟਾਤੀ ਸੀਗੀ। ਲੇਬਰ ਹਟਾਉਣ ਤੋਂ ਬਾਅਦ ਦੇ ਵਿੱਚ ਉਹ ਚਲੇ ਗਏ ਨੇ। ਉਸ ਤੋਂ ਬਾਅਦ ਚ ਸੈਕਟਰੀ ਸਾਹਿਬ ਦਾ ਜੀ ਮੈਨੂੰ ਫੋਨ ਆ ਗਿਆ, ਕਹਿੰਦੇ ਜੀ ਅਸੀਂ ਮੌਕਾ ਦੇਖਣ ਆਉਣਾ। ਮੈਂ ਕਿਹਾ ਭਾਈ ਆ ਜਾਓ। ਅਸੀਂ ਉੱਥੇ ਗਏ ਹਾਂ, ਮੈਂ ਜਾਣੀ ਥੋੜੀ ਦੂਰ ਹੀ ਸੀਗਾ, ਜਾਣੀ ਮੈਂ ਜਾ ਕੇ ਮੌਕਾ ਮੂਕਾ ਦਿਖਾਇਆ। ਸੈਕਟਰੀ ਸਾਹਿਬ ਨੇ ਫੋਟੋਆਂ ਖਿੱਚ ਲਈਆਂ, ਕੁਲਦੀਪ ਸਿੰਘ ਨੇ। ਫੋਟੋਆਂ ਖਿੱਚਣ ਦੇ ਨਾਲ ਤਾਂ ਉਹ ਨਾ ਪਹਿਲਾਂ ਤਾਂ ਉਹਨਾਂ ਨੇ ਸਾਡੀ ਪੰਚਾਇਤ ਨੂੰ ਗਾਲੀ ਗਲੋਚ, ਮੈਨੂੰ ਵੀ ਕੱਢੀਆਂ ਔਰ ਪੰਚਾਇਤ ਨੂੰ ਵੀ ਕੱਢੀਆਂ, ਸਾਰੀ ਨੂੰ ਗਾਲਾਂ। ਉਸ ਤੋਂ ਬਾਅਦ 'ਚ ਬਾਬਾ ਦੀਦਾਰ ਸਿੰਘ ਜੀ ਔਰ ਮਨਜੀਤ ਸਿੰਘ ਇਹ ਦੂਏ ਪਾਸੇ ਤੋਂ ਪੈਦਲ ਤੁਰ ਕੇ ਆ ਰਹੇ ਸੀਗੇ। ਜਦ ਲਾਭ ਸਿੰਘ ਦੇ ਘਰ ਦੇ ਮੂਹਰੇ ਇਹ ਆਏ ਨੇ, ਉਹ 7-8 ਬੰਦਿਆਂ ਨੇ, ਤਿੰਨ ਬੇਟੇ ਸੀਗੇ ਲਾਭ ਸਿੰਘ ਦੇ, ਦੋ ਉਹਦੇ ਭਤੀਜੇ ਸੀਗੇ, ਉਹਨਾਂ ਨੇ ਇਹਨਾਂ ਤੇ ਉੱਪਰ ਹਮਲਾ ਕਰਤਾ ਜੀ। ਔਰ ਜਿਹਦੇ ਵਿੱਚੋਂ ਮਨਜੀਤ ਸਿੰਘ ਦੇ ਸੱਟ ਬਹੁਤ ਗਹਿਰੀ ਲੱਗ ਗਈ ਹੈ, ਸਿਰ ਦੇ ਵਿੱਚ ਸੱਟ ਬਹੁਤ ਭਾਰੀ ਹੈ ਔਰ ਛਾਤੀ ਦੇ ਉੱਪਰ ਕੋਈ ਤਲਵਾਰ ਨਾਲ ਜਾਂ ਕਿਸੇ ਚੀਜ਼ ਨਾਲ ਉਹਨਾਂ ਨੇ ਹਮਲਾ ਕਰਿਆ ਜੀ। ਉਹ
ਸਰਕਾਰੀ ਜਿਹੜੇ ਮੁਲਾਜ਼ਮਾਂ ਦੀ ਮੌਜੂਦਗੀ 'ਚ ਹਮਲਾ ਹੋਇਆ?
ਸਰਕਾਰੀ ਮੁਲਾਜ਼ਮਾਂ ਦੇ ਮੌਜੂਦਗੀ 'ਚ, ਸਰਕਾਰੀ ਮੁਲਾਜ਼ਮ ਦੀ ਗੱਡੀ ਦੇ ਵਿੱਚ ਇੱਟ ਵੀ ਲੱਗੀ ਹੈ ਜੀ ਕੁਲਦੀਪ ਸਿੰਘ ਦੀ।
ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਪਾਈ?
ਉਹਨਾਂ ਨੇ ਆਪਣੀਆਂ ਫੋਟੋਆਂ ਖਿੱਚ ਕੇ ਲੈ ਗਏ ਨੇ ਜੀ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਮੈਂ ਸਵੇਰੇ, ਅੱਜ ਛੁੱਟੀ ਸੀਗੀ, ਵੀ ਮੈਂ ਸਵੇਰੇ ਪੂਰੀ ਕਾਰਵਾਈ ਕਰਕੇ ਬਣਦੀ ਇਹਨਾਂ ਦੇ ਉੱਪਰ ਕਰਾਵਾਂਗੇ ਅਸੀਂ।
ਕੋਈ ਸ਼ਿਕਾਇਤ ਆਈ ਅੱਜ ਕਿ ਕੋਈ ਦਰਖਤਾਂ ਪਿੱਛੇ ਝਗੜਾ ਹੋਇਆ ਦੋ ਪਾਰਟੀਆਂ ਦਾ ਜੀ। ਹਸਪੀਟਲ ਦਾਖਲ ਨੇ, ਉੱਥੇ ਸਾਡਾ ਥਾਣੇਦਾਰ ਸਾਹਿਬ ਜਾਊਗਾ, ਸਟੇਟਮੈਂਟ ਜੇ ਉਹ ਦੇਣਗੇ ਉੱਦਾਂ ਉਹਦੇ ਹਿਸਾਬ ਕਾਨੂੰਨੀ ਕਾਰਵਾਈ ਅਮਲ 'ਚ ਲੈਂਦੀ ਜਾਊ।
ਇਸ ਸੰਬੰਧੀ ਕੋਈ ਤੁਹਾਨੂੰ ਪਹਿਲਾਂ ਵੀ ਸ਼ਿਕਾਇਤ ਆਈ ਹੈ ਕੋਈ?
ਪਹਿਲਾਂ ਕੋਈ ਸ਼ਿਕਾਇਤ ਨਹੀਂ ਆਈ ਜੀ।
ਵੀ ਦਰਖਤਾਂ ਦਾ ਮਾਮਲਾ ਬਹੁਤ ਜਾਇਜ਼ ਹੈ, ਪੰਚਾਇਤੀ ਜਗ੍ਹਾ ਵਿੱਚ ਆ ਕਿ ਦੂਜੀ ਮਾਲਕੀ ਜਗ੍ਹਾ ਦੇ ਵਿੱਚ ਆ?
ਜੀ, ਉਸ ਜਿਹੜਾ ਦਰਖਤਾਂ ਦਾ ਵੇਰਵਾ, ਜ਼ਮੀਨ ਬਾਰੇ, ਚਕੋਤੇ ਬਾਰੇ ਜੋ ਵੀ ਅਸੀਂ ਇੱਕ ਲੈਟਰ ਮੂਵ ਕਰਨਾ ਬੀਡੀਪੀਓ ਸਾਹਿਬ ਨੂੰ। ਅੱਜ ਛੁੱਟੀ ਸੀ, ਸਾਡਾ ਲੈਟਰ ਰਿਸੀਵ ਨਹੀਂ ਹੋ ਸਕਿਆ। ਅਸੀਂ ਸਾਰਾ ਵੇਰਵਾ ਬੀਡੀਪੀਓ ਦਫ਼ਤਰ ਤੋਂ ਲੈ ਕੇ ਫਿਰ ਫਰਦਰ ਅੱਗੇ ਕਾਰਵਾਈ ਅਮਲ ਚ ਲਿਆਵਾਂਗੇ।
ਹਾਂਜੀ, ਡਾਕਟਰ ਹਰਪ੍ਰੀਤ ਜੀ, ਐਸਪੀਐਸ ਸਮਰਾਲਾ। ਹਾਂਜੀ, ਇੱਕ ਦੋ ਮਰੀਜ਼ ਆਏ ਆ, ਇਹ ਪਿੰਡ ਸ਼ਤਾਬਗਡ਼੍ਹ ਦੇ ਆ। ਇੱਕ ਦਾ ਨਾਮ ਹੈਗਾ ਮਨਜੀਤ ਸਿੰਘ ਤੇ ਇੱਕ ਹੈਗਾ ਜਤਿੰਦਰ ਸਿੰਘ। ਤੇ ਤਕਰੀਬਨ ਇਹਨਾਂ ਦਾ ਕੋਈ ਲੜਾਈ ਝਗੜਾ ਹੋਇਆ ਸੀ ਉੱਥੇ ਸ਼ਤਾਬਗਡ਼੍ਹ ਪਿੰਡ ਦੇ ਵਿੱਚ, ਤੇ ਉਹ ਆ ਗਏ ਮਲਟੀਪਲ ਇੰਜਰੀਜ਼ ਨਾਲ ਆਇਆ। ਜਿਹੜਾ ਮਨਜੀਤ ਸਿੰਘ ਆ, ਇਹਦੇ ਹੈੱਡ ਇੰਜਰੀ ਹੈਗੀ ਹੈ, ਮਲਟੀਪਲ ਇੰਜਰੀਜ਼ ਆ ਬਾਡੀ ਤੇ, ਤੇ ਜਿਹੜਾ ਜਤਿੰਦਰ ਸਿੰਘ ਆ, ਇਹਦੇ ਸੁਪਰਫੀਸ਼ੀਅਲ ਇੰਜਰੀਜ਼ ਹੈਗੀਆਂ ਨੇ। ਹਾਂਜੀ, ਤੇ ਇਹਦੀ ਉਮਰ ਹੈਗੀ ਹੈ 28 ਸਾਲ ਤੇ ਮਨਜੀਤ ਸਿੰਘ ਦੀ ਜਿਹੜੀ ਉਮਰ ਆ ਉਹ 42 ਸਾਲ ਹੈਗੀ ਆ। ਅਸੀਂ ਇਹਨਾਂ ਦੀ ਐਮਐਲਆਰ ਕਰਤੀ ਆ, ਐਮਐਲਆਰ ਕਰਕੇ ਅਸੀਂ ਥਾਣੇ ਨੂੰ ਰਿਸੀਵ ਕਰਾਤੀ ਆ। ਫਿਰ ਅੱਗੇ ਦੀ ਜਿਹੜੀ ਕਾਰਵਾਈ ਆ ਉਹ ਪੁਲਿਸ ਦੇ ਥਰੂ ਕਰਾਂਗੇ ਇਹਨਾਂ ਦੀ ਫਿਰ।
ਜਿਹੜੀ ਹੈਡ ਇੰਜਰੀ ਹੈ ਜੀ, ਉਹ ਕਿੱਦਾਂ ਲੱਗਦਾ ਵੀ ਠੀਕ ਰਹੂਗਾ ਜਾਂ ਉਹਨੂੰ ਰੈਫਰ ਵਗੈਰਾ ਕੀਤਾ ਜਾਊਗਾ?
ਹਾਂਜੀ, ਉਹਨੂੰ ਅਸੀਂ ਮਤਲਬ ਸੀਟੀ ਸਕੈਨ ਵਾਸਤੇ ਰੈਫਰ ਕਰ ਰਹੇ ਹਾਂ ਹਾਇਰ ਸੈਂਟਰ, ਤੇ ਉਸ ਤੋਂ ਬਾਅਦ ਜਿਹੜੀ ਰਿਪੋਰਟ ਆਊਗੀ ਫਿਰ ਬਣਦੀ ਕਾਰਵਾਈ ਉੱਥੋਂ ਕਰਾ ਦਾਂਗੇ।
ਤੇ ਦੋਨੋਂ ਵੱਖੋ ਵੱਖਰੇ ਆਪਸ ਵਿੱਚ ਲੜਾਈ ਵਾਲੇ ਨੇ ਜੀ, ਜਾਂ ਆਪਸ ਦੇ ਵਿੱਚ ਦੋਨੇ ਵੱਖ ਵੱਖ ਧਿਰਾਂ?
ਹਾਂਜੀ, ਲੱਗਦੇ ਆ ਵੱਖ-ਵੱਖ ਆ, ਬਾਕੀ ਇਹ ਪੁਲਿਸ ਵੈਰੀਫਿਕੇਸ਼ਨ ਤੋਂ ਬਾਅਦ ਪਤਾ ਲੱਗੂਗਾ। ਇੰਜਰੀਜ਼ ਦੋਨਾਂ ਦੀ ਸੀਗੀਆਂ।